ਭਗਵੰਤ ਮਾਨ ਸਿਆਂ, ਜਿਮਨੀ ਚੋਣ ਹੋਈ ਸੀ ਕੱਲ੍ਹ, ਜਲੰਧਰ ਦੇ ਵਿੱਚ ਵੋਟਾਂ ਪਈਆਂ ਸੀਗੀਆਂ, ਵੋਟਾਂ ਪੈ ਰਹੀਆਂ ਸੀ। ਚਰਨਜੀਤ ਸਿੰਘ ਚੰਨੀ ਨੇ ਤੁਹਾਡੇ ਕਈ ਵਿਅਕਤੀ, ਕਈ ਗੱਡੀਆਂ, ਸੂਟ ਕਈਆਂ ਲੋਕਾਂ ਨੇ ਵਿਖਾਈਆਂ, ਬੋਤਲਾਂ ਗੱਡੀਆਂ 'ਚ ਪਈਆਂ ਵਿਖਾਈਆਂ। ਹੁਣ ਤੁਹਾਡੀ ਕੀ ਮਜਬੂਰੀ ਬਣ ਗਈ ਆ ਵੀ ਤੁਸੀਂ ਬੋਤਲਾਂ ਦੇ ਕੇ, ਤੁਸੀਂ ਜਿਹੜਾ ਕਹਿ ਲਓ ਸੂਟ ਦੇ ਕੇ ਵੋਟਾਂ ਮੰਗ ਰਹੇ ਆ? ਹੁਣ ਤੁਹਾਡੇ ਕੰਮ ਕਿੱਥੇ ਗਏ ਆ? ਤੁਸੀਂ ਇੱਕ ਗੱਲ ਦੱਸੋ, ਹੁਣ ਤੁਹਾਡੇ ਕੰਮ ਕਿੱਥੇ ਗਏ ਆ? ਤੂੰ ਤਾਂ ਦੂਜੀਆਂ ਸਰਕਾਰਾਂ ਨੂੰ ਕਹਿੰਦਾ ਹੁੰਦਾ ਸੀ ਕਿ ਇਹ ਸਰਕਾਰਾਂ ਸ਼ਰਾਬ, ਅਸੀਂ ਕੋਈ ਸ਼ਰਾਬ ਨਹੀਂ ਵੰਡਣੀ, ਸਾਨੂੰ ਤਾਂ ਲੋਕਾਂ ਨੇ ਵੋਟ ਐਵੇਂ ਪਾਉਣੀ ਆ, ਉਹਦੇ ਵਿੱਚ ਕੋਈ ਝੂਠ ਨਹੀਂ। ਤੈਨੂੰ ਲੋਕਾਂ ਨੇ ਵੋਟ ਐਵੇਂ ਹੀ ਪਾਈ ਸੀ, ਪਰ ਅੱਜ ਤੇਰੀ ਕਿਹੜੀ ਮਜਬੂਰੀ ਹੋ ਗਈ ਆ? ਅੱਜ ਕਿਹੜੀ ਤੇਰੇ ਬੰਦਿਆਂ ਦੀ ਡਿਊਟੀ ਲੱਗ ਗਈ ਆ ਵੀ ਅੱਜ ਜਿਹੜੀ ਸ਼ਰਾਬ ਦੇ ਦੇ ਕੇ ਵੋਟਾਂ ਲੈ ਰਹੇ ਆ, ਲੋਕਾਂ ਨੂੰ ਸੂਟ ਵੰਡ ਵੰਡ ਕੇ ਵੋਟਾਂ ਜਿਹੜੇ ਕਹੋ ਲੈ ਰਹੇ ਆ? ਹੁਣ ਇੱਕ ਗੱਲ ਦੱਸੋ ਕਿ ਤੁਹਾਡੇ ਕੰਮ ਕਿੱਥੇ ਗਏ? ਕਾਸ਼ ਕਿਤੇ ਤੂੰ ਉਹਨਾਂ ਲੋਕਾਂ ਵਾਸਤੇ ਕੰਮ ਕੀਤਾ ਹੁੰਦਾ ਜਿਹੜੇ ਲੋਕ ਮੰਜਿਆਂ ਤੇ ਪਏ ਆ, ਉਹ ਉਡੀਕ ਰਹੇ ਆ ਕਿਸੇ ਚੰਗੀ ਸਰਕਾਰ ਨੂੰ। ਉਹ ਦੋ ਚੀਜ਼ਾਂ ਉਡੀਕ ਰਹੇ ਆ, ਜਾਂ ਤਾਂ ਮੌਤ ਜਾਂ ਚੰਗੀ ਸਰਕਾਰ ਨੂੰ। ਔਰ ਉਹ ਡੇਲੀ ਰੋਂਦੇ ਆ, ਡੇਲੀ ਮਰ ਰਹੇ ਆ। ਜਦੋਂ ਉਹਨਾਂ ਦੇ ਬੱਚੇ, ਜਦੋਂ ਕੋਈ ਤਿਉਹਾਰ ਆਉਂਦਾ ਜਾਂ ਕੋਈ ਸੂਟ ਮੰਗਣਾ ਹੁੰਦਾ, ਉਹਨਾਂ ਦਾ ਬਾਪ ਮੰਜੇ ਤੇ ਪਿਆ ਹੁੰਦਾ ਤੇ ਛੋਟੇ ਛੋਟੇ ਬੱਚੇ ਦਿਹਾੜੀਆਂ ਕਰਨ ਤੇ ਲੱਗੇ ਹੋਏ ਆ। ਕਾਰਨ ਕੀ? ਕਿ ਘਰੇ ਗਰੀਬੀ ਆ, ਬਾਪ ਬਿਮਾਰ ਪਿਆ ਤੇ ਉਹ ਇਲਾਜ ਤੋਂ ਪਿਆ, ਇਲਾਜ ਕਰਵਾਉਣ ਨੂੰ ਪੈਸੇ ਹੈ ਨਹੀਂ। ਕਈਆਂ ਘਰਾਂ ਦੇ ਵਿੱਚ ਤਾਂ NGO ਪਹੁੰਚ ਜਾਂਦੀਆਂ ਤੇ NGO video ਪਾ ਕੇ NRIਆਂ ਨੂੰ ਕਹਿ ਕੇ ਔਰ ਜਿਹੜਾ ਕਹਿ ਲਓ ਪੰਜਾਬ ਦੇ ਦਾਨੀ ਸੱਜਣਾਂ ਨੂੰ ਕਹਿ ਕੇ ਉਹ ਇਲਾਜ ਕਰਵਾ ਲੈਂਦੇ ਆ। ਪਰ ਇੱਕ ਗੱਲ ਦੱਸ, ਜੇਕਰ NGO ਨੇ ਕੰਮ ਕਰਾਉਣਾ ਸੀ ਤਾਂ NGO ਤਾਂ ਕਾਂਗਰਸ ਵੇਲੇ ਵੀ ਸੀ, NGO Akali Dal ਵੇਲੇ ਵੀ ਸੀ, ਫਿਰ ਸਰਕਾਰ ਆਈ ਦਾ ਕੀ ਫਾਇਦਾ ਹੋ ਗਿਆ? ਜੇਕਰ ਇਹੀ ਹਸਪੀਟਲ ਚੰਗੇ ਕਰ ਦਿੰਦੇ ਤਾਂ ਤੁਹਾਨੂੰ ਲੋਕਾਂ ਘਰੋਂ ਵੋਟਾਂ ਮੰਗਣ ਦੀ ਲੋੜ ਨਹੀਂ ਪੈਣੀ ਸੀ। ਜੇਕਰ ਸਿੱਖਿਆ ਚੰਗੀ ਕਰ ਦਿੰਦੇ, ਤੁਸੀਂ ਰੌਲਾ ਤਾਂ ਬੜਾ ਪਾਈ ਜਾਂਦੇ ਆ ਕਿ ਅਸੀਂ ਬੜਾ ਚੰਗਾ ਕੰਮ ਕਰਤਾ, ਅਸੀਂ ਆਹ ਕਰਤਾ, ਅਸੀਂ ਉਹ ਕਰਤਾ। ਜੇ ਭਗਵੰਤ ਮਾਨ ਸਿਆਂ ਜੀ, ਮਾਨ ਸਾਹਿਬ, ਜੇਕਰ ਇਹੀ ਲੋਕਾਂ ਦੇ ਬੱਚਿਆਂ ਦੇ ਬਰੋਬਰ DC, SSP, MLA, MP, member ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ, ਤੇ ਜਿੰਨੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹ ਰਹੇ ਆ, ਉਹਨਾਂ ਦੇ ਮਾਂ-ਬਾਪ ਦੀਆਂ ਵੋਟਾਂ 'ਚ ਤੁਹਾਨੂੰ ਪੈਣੀਆਂ ਸੀਗੀਆਂ। ਤੁਸੀਂ ਲੋਕ ਜਦੋਂ ਬਣ ਜਾਂਦੇ ਆ, ਅੱਜ ਜੇਕਰ ਤੁਸੀਂ, ਓਏ ਇਹ ਆ ਗਈ ਸਿੱਖਿਆ ਦੀ ਗੱਲ, ਰਹੀ ਗੱਲ ਰੁਜ਼ਗਾਰ ਦੀ, ਜੇਕਰ ਤੁਸੀਂ ਪੜ੍ਹੇ ਲਿਖੇ ਨੌਜਵਾਨ ਸਾਡੀਆਂ ਧੀਆਂ ਭੈਣਾਂ ਤੇ ਲਾਠੀ ਚਾਰਜ ਨਾ ਕਰਾਏ ਹੁੰਦੇ ਤੇ ਉਹਨਾਂ ਨੂੰ ਰੁਜ਼ਗਾਰ ਦਿੱਤਾ ਹੁੰਦਾ, ਅੱਜ ਗਰੰਟੀ ਦੇ ਨਾਲ ਕਹਿਣਾ ਕਿ ਉਹ ਘਰ ਨੇ ਵੋਟਾਂ ਤੈਨੂੰ ਪਾਉਣੀਆਂ ਸੀ ਤੇ ਨਾਲੇ ਤਾਂ ਤੇਰੇ 13 ਦੇ 13 ਐਮਪੀ ਜਿੱਤਦੇ, ਨਾਲੇ ਜਿੱਥੇ ਜਿਮਨੀ ਚੋਣਾਂ ਹੋ ਰਹੀਆਂ, ਤੈਨੂੰ ਵੋਟਾਂ ਮੰਗਣ ਦੀ ਜ਼ਰੂਰਤ ਨਹੀਂ ਪੈਣੀ ਸੀ। ਪਰ ਆਖੇ ਝੂਠੀ ਐ ਤੂੰ, ਝੂਠੀ ਐ ਤੂੰ, ਸੱਚੀ ਨਹੀਂ, ਵੈਸੇ ਤਾਂ ਤੂੰ ਵਾਅਦਿਆਂ ਦੀ ਪੱਕੀ ਨਹੀਂ। ਇਹ ਜਿਹੜਾ ਗਾਣੇ ਦੀ ਜਿਹੜੀਆਂ ਤੁਕਾਂ ਤੁਹਾਡੇ ਤੇ ਬੜੀਆਂ ਲੱਗਦੀਆਂ। ਜੇਕਰ ਤੁਸੀਂ ਲੋਕਾਂ ਦਾ ਕੁਝ ਨਾ ਕੁਝ ਸਵਾਰਿਆ ਹੁੰਦਾ ਤੇ ਅੱਜ ਲੋਕ ਤੁਹਾਡੇ ਮਗਰ ਹੁੰਦੇ। ਔਰ ਰਹੀ ਗੱਲ, ਤੁਸੀਂ ਵੋਟਾਂ ਲੈ ਕੇ ਲੀਡਰ ਬਣ ਕੇ ਜਿਵੇਂ ਫਿਲਮਾਂ ਦੇ ਵਿੱਚ ਤੁਸੀਂ ਐਕਟਿੰਗ ਕਰਦੇ ਸੀ, ਉਵੇਂ ਲੋਕਾਂ ਦੇ ਨਾਲ ਸਪੀਕਰ ਰੱਖ ਕੇ, ਮਾਈਕ ਅੱਗੇ ਬੋਲ ਕੇ ਤੁਸੀਂ ਪੰਜਾਬ ਦੇ ਨਾਲ ਐਕਟਿੰਗ ਕੀਤੀ। ਜੇਕਰ ਪੰਜਾਬ ਦੇ ਨਾਲ ਵਾਕਈ ਦਿਲੋਂ ਪਿਆਰ ਹੁੰਦਾ, ਇੰਨੀਆਂ ਸਿਕਿਉਰਟੀਆਂ ਨਾ ਹੁੰਦੀਆਂ। ਰੱਖੋ ਸਿਕਿਉਰਟੀਆਂ, ਮੈਂ ਨਹੀਂ ਕਹਿੰਦਾ ਵੀ ਨਾ ਰੱਖੋ, ਪਰ ਪੰਜਾਬ ਦੇ ਸਿਰ ਤੇ ਕਰਜ਼ਾ ਨਾ ਚੜ੍ਹਾਇਆ ਹੁੰਦਾ, ਆਹ ਦੂਜੀਆਂ ਸਟੇਟਾਂ 'ਚ ਜਾ ਕੇ ਪ੍ਰਚਾਰ ਨਾ ਕੀਤਾ ਹੁੰਦਾ, ਜਾ ਕੇ ਨਾਚ ਨਾ ਨੱਚੇ ਹੁੰਦੇ, ਮੈਂ ਗਰੰਟੀ ਦੇ ਨਾਲ ਕਹਿਣਾ ਕਿ ਮਾਨ ਸਾਹਿਬ, ਤੁਹਾਨੂੰ ਵੋਟਾਂ ਮੰਗਣ ਦੀ ਜ਼ਰੂਰਤ ਨਹੀਂ ਪੈਣੀ ਸੀ। ਅੱਜ ਪੰਜਾਬ ਦੇ ਲੋਕ ਤੁਹਾਡੇ ਨਾਲ ਨਹੀਂ ਖੜ੍ਹ ਰਹੇ, ਉਹਦਾ ਕਾਰਨ ਕੀ ਆ? ਧੱਕੇਸ਼ਾਹੀਆਂ, ਲੋਕਾਂ ਨਾਲ ਧੱਕੇਸ਼ਾਹੀਆਂ ਕਰਾ ਰਹੇ ਆ, ਲੋਕਾਂ ਦੇ ਘਰੇ ਬੇਰੁਜ਼ਗਾਰੀਆਂ, ਔਰ ਉਹ ਲੋਕ ਕਦੇ ਵੀ ਖਜ਼ਾਨੇ ਨੂੰ ਨਹੀਂ ਬਚਾ ਸਕਦੇ, ਉਹ ਲੋਕ ਕਦੇ ਵੀ ਕਰਜ਼ਾ ਉਤਾਰ ਨਹੀਂ ਸਕਦੇ ਜਿਹੜੇ ਲੋਕ, ਯਾਦ ਰੱਖੋ, ਰਾਜੇ ਮਹਾਰਾਜਿਆਂ ਦੇ ਜ਼ਿੰਦਗੀ ਜੀਣ ਦੇ ਸ਼ੌਕੀਨ ਹੁੰਦੇ ਆ। 3 ਲੱਖ ਕਰੋੜ ਰੁਪਈਆ ਕਰਜ਼ਾ ਸੀ ਪੰਜਾਬ ਤੇ, ਤੁਸੀਂ ਕਿੰਨਾ ਕੁ ਲਾਹ ਦਿੱਤਾ, ਉਹ ਦੱਸ ਦਿਓ। ਜੇਕਰ ਤੁਸੀਂ ਕਰਜ਼ਾ ਲਾਹੁਣ ਵਾਲੇ ਹੁੰਦੇ, ਯਾਦ ਰੱਖੋ, ਤੁਸੀਂ ਪੰਜਾਬ ਦੇ ਲੋਕਾਂ ਨੂੰ ਬਿਜਲੀ ਫ੍ਰੀ ਨਹੀਂ, ਬਿਜਲੀ ਸਸਤੀ ਦੇਣੀ ਸੀ, ਰੁਪਈਆ ਯੂਨਿਟ ਵੀ ਦੇ ਦਿੰਦੇ। ਜੇਕਰ ਹਰ ਘਰ ਨੂੰ 500 ਰੁਪਈਆ ਬਿੱਲ ਹੀ ਲਾ ਦਿੰਦੇ ਮਹੀਨੇ ਦਾ, ਤਾਂ ਵੀ ਲਗਭਗ 250 ਕਰੋੜ ਰੁਪਈਆ ਜਿਹੜਾ ਉਹ ਹਰ ਮਹੀਨੇ ਪੰਜਾਬ ਦੇ ਖਜ਼ਾਨੇ 'ਚ ਪਿਆ ਕਰਨਾ ਸੀ ਤੇ ਬਿਜਲੀ ਮਹਿਕਮਾ ਉੱਚਾ ਚੱਕਿਆ ਜਾਣਾ ਸੀ। ਜੇਕਰ ਤੁਸੀਂ ਕਰਜ਼ਾ ਜਿਹੜਾ ਕਹਿ ਲਓ ਉਤਾਰਨ ਵਾਲੇ ਨਹੀਂ ਗੇ, ਚੜ੍ਹਾਉਣ ਵਾਲੇ ਆ। ਜਿਹੜਾ ਲੋਕਾਂ ਨੂੰ ਤੁਸੀਂ ਭਾਸ਼ਣ ਦਿੰਦੇ ਆ ਕਿ ਵੀਰੋ, 1000 ਰੁਪਈਆ ਹੀ ਰਹਿ ਗਿਆ ਦੇਣ ਵਾਲਾ, ਤੇ ਲੋਕ ਖੁਸ਼ ਹੁੰਦੇ ਆ। ਜਿਹੜੀ ਦੁਨੀਆ ਦੀ ਦਿਹਾੜੀ 400 ਰੁਪਈਏ ਦੇ ਨਾਲ ਪੂਰੀ ਨਾ ਪੈਂਦੀ ਹੋਵੇ, ਜਿਨ੍ਹਾਂ ਦੀ 80,000 ਰੁਪਈਏ ਮਹੀਨੇ ਦੇ ਨਾਲ ਪੂਰੀ ਨਾ ਪੈਂਦੀ ਹੋਵੇ, ਉਹ ਦਿਨ ਦੀ 33 ਰੁਪਈਏ ਦਿਹਾੜੀ ਨਾਲ ਕਿਵੇਂ ਪੂਰੀ ਪੈ ਜੂਗੀ? ਇਹ ਤੁਸੀਂ ਲੋਕਾਂ ਨੂੰ ਸਮਝਾਉਣਾ ਸੀ, ਨਾ ਕਿ ਲੋਕਾਂ ਨੂੰ ਇਹ ਕਹਿਣਾ ਸੀ ਕਿ 1000 ਰੁਪਈਆ ਅਸੀਂ ਦੇਣਾ, ਪਰ ਥੋੜ੍ਹਾ ਜਿਹਾ ਟਾਈਮ ਲੱਗਣਾ। 1000 ਰੁਪਈਆ ਦੇ ਕੇ ਪੰਜਾਬ ਦੇ ਕਰਜ਼ੇ ਲਹਿਣੇ ਨਹੀਂ ਗੇ, ਪੰਜਾਬ ਤੇ ਕਰਜ਼ੇ ਚੜ੍ਹਨੇ ਆ। ਜਦੋਂ ਰਾਜਾ, ਯਾਦ ਰੱਖੋ, ਜਦੋਂ ਰਾਜਾ ਆਪਦੇ ਰਾਜ ਭਾਗ ਨੂੰ ਬਚਾਉਣ ਵਾਸਤੇ, ਰਾਜਾ ਰਾਜ ਭਾਗ ਨੂੰ ਬਚਾਉਣ ਵਾਸਤੇ ਪਰਜਾ ਨੂੰ ਖਰੀਦਦਾ ਹੋਵੇ, ਉਦੋਂ ਕਦੇ ਵੀ ਪਰਜਾ ਤੇ ਰਾਜੇ ਦਾ ਭਲਾ ਨਹੀਂ ਹੋ ਸਕਦਾ ਹੁੰਦਾ। ਜਿਹੜਾ ਰਾਜਾ ਹਕੂਮਤ ਕਰਨ ਦਾ ਸ਼ੌਕੀਨ ਹੋਵੇ, ਉਹ ਕਦੇ ਵੀ ਲੋਕਾਂ ਨੂੰ ਏਕਤਾ ਦੇ ਵਿੱਚ ਤੇ ਲੋਕਤੰਤਰ ਦੇ ਵਿੱਚ ਨਹੀਂ ਲਿਆ ਸਕਦਾ ਹੁੰਦਾ। ਜਿਹੜਾ ਰਾਜਾ VIP culture ਮਿਟਾਉਣ ਦਾ ਸ਼ੌਕੀਨ ਹੋਵੇ, ਉਹ ਕਦੇ ਵੀ ਆਪ VIP ਨਹੀਂ ਰਹਿੰਦਾ ਹੁੰਦਾ। ਤੇ ਮਾਨ ਸਾਹਿਬ, ਤੁਹਾਡੇ ਤਾਂ ਜਿਹੜੇ ਨਾਲ ਰਹਿਣ ਵਾਲੇ ਉਹ ਵੀ VIP ਆ। ਇਹ ਇਕੱਲੇ ਤੁਸੀਂ ਨਹੀਂ, ਬਹੁਤ ਸਾਰੀਆਂ ਸਰਕਾਰਾਂ 'ਚ ਹੀ ਐ ਹੋਇਆ। ਪਰ ਸਭ ਤੋਂ ਵੱਡੀ ਗੱਲ ਇਹ ਆ ਕਿ ਲੋਕਾਂ ਦੇ ਨਾਲ ਵਿਸ਼ਵਾਸਘਾਤ ਹੋਇਆ। ਇੰਨਾ ਵਿਸ਼ਵਾਸਘਾਤ ਕਿਸੇ ਪਾਰਟੀ ਨੇ ਨਹੀਂ ਕੀਤਾ ਜਿੰਨਾ ਲੋਕਾਂ ਨਾਲ ਤੁਸੀਂ ਕੀਤਾ। ਅੱਜ ਉਹੀ NRI Punjab ਚੋਂ ਬਣ ਰਹੇ ਆ, ਹਰ ਪਿੰਡ ਚੋਂ ਨੌਜਵਾਨ ਔਰ ਜਿਹੜੀਆਂ ਧੀਆਂ ਭੈਣਾਂ, ਲੋਕ ਅੱਜ ਦੇ ਸਮੇਂ ਦੇ ਵਿੱਚ 3 ਕਿਲੋਮੀਟਰ ਸਕੂਲ ਨਹੀਂ ਘੱਲਦੇ ਵੀ ਹਾਂ ਭਾਈ, ਸਾਡੇ ਪਿੰਡ ਪਲੱਸ 2 ਦਾ ਸਕੂਲ ਹੈ ਨਹੀਂ, 10ਵੀਂ ਦਾ ਹੈ ਨਹੀਂ, ਤੇ ਕੁੜੀ ਨੇ 8 ਪਾਸ ਕਰ ਲਈਆਂ, ਸਕੂਲ 4 ਕਿਲੋਮੀਟਰ ਦੂਰ ਆ, ਅਸੀਂ ਨਹੀਂ ਘੱਲਦੇ। ਪਰ ਉਹ ਹਜ਼ਾਰਾਂ ਕਿਲੋਮੀਟਰ ਸੱਤ ਸਮੁੰਦਰੋਂ ਪਾਰ ਘੱਲ ਦਿੰਦੇ ਆ। ਤੇ ਅੱਜ ਵੀ, ਅੱਜ ਤੁਸੀਂ ਇਹ ਦੱਸੋ, ਤੁਸੀਂ NRIਆਂ ਵਾਸਤੇ ਕਿਹੜੀਆਂ ਫੈਕਟਰੀਆਂ ਖੋਲ੍ਹ ਦਿੱਤੀਆਂ? ਅੱਜ ਉਹਨਾਂ NRIਆਂ ਨੂੰ ਪੰਜਾਬ ਦੇ ਵਿੱਚ ਲਿਆਉਣ ਵਾਸਤੇ, ਅੱਜ ਉਹਨਾਂ ਵਾਸਤੇ ਤੁਸੀਂ ਕਿਹੜੇ, ਮੈਂ ਕਹੂੰਗਾ, ਸਾਧਨ ਚਲਾ ਦਿੱਤੇ? ਸਿਰਫ ਕਹਿਣ ਦੀਆਂ ਗੱਲਾਂ। ਔਰ ਜਿਹੜੀ ਰਹੀ ਗੱਲ ਕਿ ਚਿੱਟਾ ਖਤਮ ਕਰ ਦਾਂਗੇ, ਐ ਕਰ ਦਾਂਗੇ, ਜਿੰਨਾ ਚਿਰ ਤੁਸੀਂ ਰੁਜ਼ਗਾਰ ਨਹੀਂ ਦਿੰਦੇ, ਇਹ ਜਦੋਂ ਬੇਰੁਜ਼ਗਾਰ ਹੋਊਗਾ ਵਿਅਕਤੀ, ਉਦੋਂ ਇਹੋ ਜਿਹੇ ਕੰਮ ਕਰਦਾ। ਨਾ ਤਾਂ ਨਸ਼ਾ ਖਤਮ ਹੋਇਆ ਪੰਜਾਬ ਚੋਂ, ਨਾ ਬੇਰੁਜ਼ਗਾਰੀ ਖਤਮ ਹੋਈ, ਨਾ ਧੱਕੇਸ਼ਾਹੀ ਖਤਮ ਹੋਈ। ਜਿਵੇਂ ਪਹਿਲਾਂ ਦੇ ਰਾਜੇ ਜਿੰਨਾ ਉਹ ਕੁਛ ਕਰ ਸਕਦੇ ਸੀ ਪਰਜਾ ਨਾਲ, ਉਹ ਕਰਦੇ ਸੀ। ਜਿਵੇਂ ਜਨਰਲ ਡਾਇਰ ਹੋਰੀਂ ਆਪਦੇ ਸਮੇਂ ਦੇ ਵਿੱਚ ਜਿੰਨਾ ਕਰ ਸਕਦੇ ਸੀ, ਉਹ ਕਰ ਦਿੰਦੇ ਸੀ। ਅੱਜ ਦੇ ਸਮੇਂ ਦੇ ਵਿੱਚ ਜਿੰਨਾ ਤੁਸੀਂ ਕਰ ਸਕਦੇ ਆ, ਓਦੋਂ ਜ਼ਿਆਦਾ ਤੁਸੀਂ ਕਰਦੇ ਆ। ਤੁਸੀਂ ਪਰਚਾ ਦੇ ਸਕਦੇ ਆ, ਝੂਠੇ ਪਰਚਿਆਂ ਦੇ ਵਿੱਚ ਫਸਾ ਸਕਦੇ ਆ, ਤੇ ਮੇਰੇ ਵਰਗੇ ਗਰੀਬ ਤੁਸੀਂ ਮੜ੍ਹੇ ਆ ਤੇ ਹੁਣ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਓਨਾ ਮੈਨੂੰ ਜੇਲ੍ਹ 'ਚ ਤੰਗ ਨਹੀਂ ਕੀਤਾ ਜਿੰਨਾ ਤੁਸੀਂ ਹੁਣ ਮੈਨੂੰ ਬਾਹਰ ਤੰਗ ਕਰਾ ਰਹੇ ਆ। ਭਗਵੰਤ ਮਾਨ ਜੀ, ਜਦੋਂ ਰਾਜਾ ਚੰਗਾ ਨਾ ਹੋਵੇ ਤੇ ਪਰਜਾ ਮਗਰ ਨਾ ਲੱਗਦੀ ਹੋਵੇ, ਜਾਂ ਤਾਂ ਪਰਜਾ ਨੂੰ ਲਾਲਚ ਦੇਣਾ ਪੈਂਦਾ ਤੇ ਜਾਂ ਪਰਜਾ ਖਰੀਦਣੀ ਪੈਂਦੀ ਆ। ਇਹ ਉਹ ਪਰਜਾ ਜਿਹੜੀ ਦਾਰੂ ਸ਼ਰਾਬ ਦੇ ਕੇ ਹੁਣ ਨਹੀਂ ਖਰੀਦੀ ਜਾ ਸਕਦੀ। ਇਹ ਗੱਲ ਯਾਦ ਰੱਖ ਲਓ। ਪੰਜਾਬ ਦੇ ਲੋਕਾਂ ਦਾ ਵਿਕਾਸ ਕਰਨਾ ਸੀ ਤੁਸੀਂ, ਪਰ ਵਿਕਾਸ ਨਹੀਂ ਹੋਇਆ। ਹਾਂ, ਲੋਕਾਂ ਦਾ ਮਨੋਰੰਜਨ ਜ਼ਰੂਰ ਹੋਇਆ, ਲੋਕਾਂ ਦੇ ਨਾਲ ਵਿਸ਼ਵਾਸਘਾਤ ਜ਼ਰੂਰ ਹੋਇਆ, ਪਰ ਲੋਕਾਂ ਦਾ ਵਿਕਾਸ ਨਹੀਂ ਹੋਇਆ। ਮਨੋਰੰਜਨ ਤੁਹਾਡੀ ਸਰਕਾਰ ਦੇ ਵਿੱਚ ਚੁਟਕਲੇ ਕਲਾਕਾਰਾਂ ਦੇ ਨਾਲ ਹੋਇਆ। ਪਰ ਹੁਣ ਇੱਕ ਗੱਲ ਯਾਦ ਰੱਖੋ ਕਿ ਪੰਜਾਬ ਦੇ ਲੋਕ ਤੁਹਾਡੀਆਂ ਗੱਲਾਂ ਦੇ ਵਿੱਚ ਨਹੀਂ ਆਉਣਗੇ। ਜੇਕਰ ਪੰਜਾਬ ਦੇ ਲੋਕਾਂ ਦਾ ਕੁਛ ਸਵਾਰੋਗੇ, ਇਹਨਾਂ ਨੂੰ ਸਿਹਤ, ਸਿੱਖਿਆ, ਰੁਜ਼ਗਾਰ ਫ੍ਰੀ ਦਿਓ, ਚਾਹੇ ਉਹ SC, BC, general ਕੋਈ ਹੋਵੇ। ਪਰ ਤੁਸੀਂ ਫ੍ਰੀ ਕੁਝ ਹੋਰ ਚੀਜ਼ਾਂ ਦੇ ਰਹੇ ਆ, ਜਿਹਦੇ ਨਾਲ ਪੰਜਾਬ ਦੇ ਖਜ਼ਾਨੇ ਨੂੰ ਔਰ ਪੰਜਾਬ ਦੀ ਆਉਣ ਵਾਲੀ ਪੀੜ੍ਹੀ ਨੂੰ ਬਹੁਤ ਤਗੜਾ ਘਾਟਾ ਪੈ ਰਿਹਾ। ਇਹ ਘਾਟਾ ਕੋਈ ਪੂਰਾ ਨਹੀਂ ਕਰ ਸਕਦਾ। ਇਤਿਹਾਸ ਗਵਾਹ, ਜਿਨ੍ਹਾਂ ਨੇ ਪੰਜਾਬ ਤੇ ਰਾਜ ਕੀਤਾ, ਉਹਨਾਂ ਨੇ, ਯਾਦ ਰੱਖੋ, ਪੰਜਾਬ ਦਾ ਘਾਣ ਬਹੁਤ ਜ਼ਰੂਰ ਬਹੁਤ ਕੀਤਾ, ਪਰ ਘਾਣ ਕਰਨ ਦੇ ਨਾਲ ਆਪ ਦਾ ਵਿਕਾਸ ਬਹੁਤ ਕੀਤਾ। ਆਪ ਦਾ ਵਿਕਾਸ ਤਾਂ ਕਰ ਲਿਆ, ਪਰ ਪਰਜਾ ਦਾ ਵਿਕਾਸ ਨਹੀਂ ਹੋਇਆ। ਸਾਡੇ ਦਾਦਿਆਂ ਪੜਦਾਦਿਆਂ ਤੋਂ ਚੱਲ ਰਿਹਾ ਸਾਡੇ ਨਾਲ ਅੱਤਿਆਚਾਰ ਹੋਣਾ, ਪਰ ਅੱਜ ਤੱਕ ਵੀ ਸਾਨੂੰ, ਯਾਦ ਰੱਖੋ, ਇਨਸਾਫ ਨਹੀਂ ਮਿਲਿਆ ਤੇ ਸਾਨੂੰ ਸਿਹਤ, ਸਿੱਖਿਆ, ਰੁਜ਼ਗਾਰ ਨਹੀਂ ਮਿਲਿਆ। ਇਹ ਤਿੰਨ ਚਾਰ ਚੀਜ਼ਾਂ ਮੁਹੱਈਆ ਕਰਵਾਓ ਲੋਕਾਂ ਨੂੰ। ਅੰਗਰੇਜ਼ਾਂ ਵੇਲੇ ਤੋਂ, ਰਾਜੇ ਮਹਾਰਾਜਿਆਂ ਤੋਂ, ਮਨੂਵਾਦੀਆਂ ਤੋਂ ਲੈ ਕੇ ਅੱਜ ਤੱਕ ਲੋਕਾਂ ਦੇ ਨਾਲ ਧੱਕੇਸ਼ਾਹੀਆਂ ਹੀ ਹੋ ਰਹੀਆਂ। ਲੋਕਾਂ ਦਾ ਕਦੇ ਵੀ ਕੁਛ ਵਿਕਾਸ ਨਹੀਂ ਹੋਇਆ ਤੇ ਲੋਕਾਂ ਦੇ ਨਾਲ ਇਨਸਾਫ ਨਹੀਂ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।